ਬੰਨਾਂ ਦੇ
ਦੇਖੋ ਜੀ, ਇੱਥੇ ਹਾਲਤਾਂ ਅਸਲ 'ਚ ਤਾਂ ਬਹੁਤ ਮਾੜੀਆਂ ਨੇ। ਇਸ ਵਕਤ ਜਿਹੜੇ ਆਪਾਂ ਬੰਨ੍ਹ ਤੇ ਖੜੇ ਆ, ਇਹ ਬੰਨ੍ਹ ਟੁੱਟਣ ਦੀ ਕਗਾਰ ਤੇ ਸੀ, ਕਿਉਂਕਿ ਜਿੰਨਾ ਪਾਣੀ ਆ ਗਿਆ, ਜਿੰਨੀ ਉਹਦੀ ਸਪੀਡ ਹੈ, ਬਹੁਤ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ ਸੀ, ਤਾਂ ਇੱਥੇ ਉਹ ਵਲ ਕੇ ਇਸ ਬੰਨ੍ਹ ਨੂੰ ਖੋਰਨ ਦਾ ਖਤਰਾ ਸੀ। ਤਾਂ ਇੱਥੋਂ ਦੇ ਲੋਕਾਂ ਨੇ, ਸਾਡੇ ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਆਗੂ ਨੇ, ਇਹਨਾਂ ਸਾਰਿਆਂ ਨੇ ਲੋਕਾਂ ਦੇ ਨਾਲ ਰਲ ਕੇ, ਆਮ ਸਾਰੇ ਸੰਗਤ ਦੇ ਨਾਲ ਰਲ ਕੇ ਇੱਥੇ ਬਹਿ ਕੇ ਸਿਰਫ ਇੱਕ ਵੀਡੀਓ ਪਾਈ ਹੈ ਕਿ ਭਾਈ ਆਹ ਹਾਲਾਤ ਨੇ, ਪਿਛਲਾ ਤਾਂ ਸਾਰਾ ਡੁੱਬ ਗਿਆ, ਖਤਮ ਹੋ ਗਿਆ, ਜੇ ਬੰਨ੍ਹ ਟੁੱਟ ਗਿਆ ਤਾਂ ਅੱਗੇ ਬਹੁਤ ਵੱਡੇ ਰਕਬੇ ਦਾ ਨੁਕਸਾਨ ਹੋਵੇਗਾ। ਤਾਂ ਉਹ ਦੋਵੇਂ ਗੱਲਾਂ ਨੇ, ਇੱਕ ਤਾਂ ਇਸ ਵਕਤ ਮਨ 'ਚ ਗੁੱਸਾ ਵੀ ਏ, ਦੁੱਖ ਵੀ ਏ ਜੋ ਸਾਡੇ ਨਾਲ ਇਹ ਵਾਪਰਿਆ ਏ, ਪਰ ਦੂਜੇ ਪਾਸੇ ਮਨ 'ਚ ਇੱਕ ਖੁਸ਼ੀ ਵੀ ਏ ਕਿ ਪੰਜਾਬੀਆਂ ਨੇ ਇੱਕ ਵਾਰੀ ਫਿਰ ਪੰਜਾਬੀਅਤ ਹੋਣ ਦਾ, ਪੰਜਾਬੀ ਹੋਣ ਦਾ ਜਿਹੜਾ ਮਾਣ ਹੈ ਉਹ ਸਾਰਿਆਂ ਦਾ ਵਧਾਇਆ ਕਿ ਇੱਕ ਵੀਡੀਓ ਤੇ ਹੀ ਇੱਥੇ ਇਸ ਵਕਤ ਸਾਢੇ ਚਾਰ ਲੱਖ ਤੋਂ ਵੱਧ ਗੱਟਾ ਜਿਹੜਾ ਉਹ ਲੱਗ ਚੁੱਕਾ ਹੈ, ਤੇ ਅਜੇ ਵੀ ਮਤਲਬ ਬੇਹਤਾਸ਼ਾ ਗੱਟੇ ਭਰ ਕੇ ਮਿੱਟੀ ਆ ਰਹੀ ਏ, ਕੱਲੀ ਮਿੱਟੀ ਆ ਰਹੀ ਜਿੱਥੇ ਗੱਟੇ ਨਹੀਂ, ਤਾਂ ਸਾਰੀ ਸੰਗਤ ਉਹ ਲਾ ਰਹੀ ਆਪਦੀ ਮਰਜ਼ੀ ਨਾਲ ਜਿੱਥੇ ਜਿੱਥੇ ਜਿਵੇਂ ਲੋੜ ਪੈਂਦੀ ਏ। ਤਾਂ ਦੋਵੇਂ ਗੱਲਾਂ ਨੇ, ਹਾਲਤਾਂ ਬਹੁਤ ਮਾੜੀਆਂ ਸੀ, ਮਾੜੀਆਂ ਹੈ ਨੇ, ਪਰ ਸੰਗਤਾਂ ਨੇ ਆਪਦੇ ਸਹਿਯੋਗ ਦੇ ਨਾਲ ਉਹਨਾਂ ਹਾਲਤਾਂ ਨੂੰ ਹੋਰ ਮਾੜੀਆਂ ਹੋਣ ਤੋਂ ਬਚਾ ਲਿਆ। ਪਰ ਇੱਥੇ ਇੱਕ ਗੱਲ ਸਰਕਾਰ ਤੇ ਆਉਂਦੀ, ਵੇਖੋ ਸਰਕਾਰ ਕੋਲੋਂ ਜਿਹੜਾ ਸੈਂਕੜੇ ਸਾਲ ਬਾਅਦ ਦਾ ਵੀ ਮੌਸਮ ਦਾ ਜਿਹੜਾ ਹਾਲ ਚਾਲ ਜੋ ਹੈ ਉਹਦੀ ਇੱਕ ਮੋਟੀ ਜਿਹੀ ਰਿਪੋਰਟ ਹੁੰਦੀ ਹੈ, ਪਰ ਜਿਹੜਾ ਸੈਂਕੜੇ ਸਾਲ ਬਾਅਦ ਚੰਦਰਮਾ ਨੂੰ ਗ੍ਰਹਿਣ ਲੱਗਣਾ, ਸੂਰਜ ਨੂੰ ਲੱਗਣਾ, ਉਹ ਸਾਰਾ ਕੁਝ ਇਹਨਾਂ ਨੂੰ ਸੌ ਸੌ ਸਾਲ ਦਾ ਪਹਿਲੋਂ ਪਤਾ। ਪਰ ਮੌਸਮ ਦਾ ਵੀ ਘੱਟ ਤੋਂ ਘੱਟ ਕਰ ਲਓ ਦੋ ਸਾਲ ਪਹਿਲੋਂ ਰੱਤੀ ਰੱਤੀ ਮੌਸਮ ਵਿਭਾਗ ਨੂੰ ਪਤਾ ਹੁੰਦਾ ਕਿੱਥੇ ਕਿੰਨਾ ਮੀਂਹ ਪਏਗਾ, ਕਿਹੜੇ ਦਰਿਆ 'ਚ ਕਿੰਨਾ ਪਾਣੀ ਵਧੇਗਾ, ਕਿੰਨਾ ਕਿੱਥੇ ਹੋ ਜਾਵੇਗਾ। ਨਾ ਕੇਂਦਰ ਨੇ ਰੱਤੀ ਭਰ ਵੀ ਉਹਦੇ ਤੇ ਗੌਰ ਕਰਕੇ ਕੋਈ ਪ੍ਰਬੰਧ ਕੀਤੇ, ਨਾ ਪੰਜਾਬ ਸਰਕਾਰ ਨੇ ਰੱਤੀ ਭਰ ਵੀ ਉਹਦੇ ਤੇ ਪ੍ਰਬੰਧ ਕੀਤੇ। ਪੰਜਾਬੀਆਂ ਨੂੰ ਪੰਜਾਬੀ ਹੋਣ ਦੀ ਸਜ਼ਾ ਦਿੱਤੀ ਜਾ ਰਹੀ ਹੈ। ਇਹ ਦੋ ਹਜ਼ਾਰ ਵੀਹ ਚ ਲੜੇ ਸੰਘਰਸ਼ ਦੀ ਸਜ਼ਾ ਦਿੱਤੀ ਜਾ ਰਹੀ ਹੈ। ਇਹ ਹਰ ਬੇਨਿਆਈ ਦੇ ਸਾਹਮਣੇ ਅੜ ਕੇ ਖੜਨ ਦੀ ਸਜ਼ਾ ਦਿੱਤੀ ਜਾ ਰਹੀ ਹੈ। ਇਹ ਪੂਲਿੰਗ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾਉਣ ਦੀ ਸਜ਼ਾ ਦਿੱਤੀ ਜਾ ਰਹੀ ਹੈ। ਸਾਨੂੰ ਪੰਜਾਬੀ ਹੋਣ ਦੀ ਸਜ਼ਾ। ਇਹ ਇਕੱਲੀ ਕੁਦਰਤ ਦੀ ਮਾਰ ਨਹੀਂ ਗੀ, ਇਹ ਕੁਦਰਤ ਦੇ ਨਾਲ ਸਰਕਾਰਾਂ ਦੀ ਮਾਰ ਹੈ। ਇਹ ਆ ਜੋ ਹਾਲਾਤ ਨੇ, ਇਹਦਾ ਮੁੱਢ ਭਗਵੰਤ ਮਾਨ ਨੇ ਉਦਣ ਬੰਨਿਆ ਸੀ ਜਿੱਦਣ ਮੀਟਿੰਗ 'ਚੋਂ ਉੱਠ ਗਿਆ ਸੀ। ਉਸ ਮੀਟਿੰਗ ਦੇ ਵਿੱਚ ਅਗਲਾ ਏਜੰਡਾ ਇਹੀ ਸੀ ਕਿ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹੜੀ, ਉਹਦੇ ਵਿੱਚ ਆਪਦੀ ਹਿੱਸੇਦਾਰੀ ਵਧਾਓ। ਪਰ ਭਗਵੰਤ ਮਾਨ ਉੱਠ ਗਿਆ ਲੜ ਕੇ, ਤਾਂ ਉਹਨਾਂ ਨੇ ਵਧਾਉਣੀ ਕੀ ਸੀ, ਖਤਮ ਹੀ ਕਰਤੀ ਉਹਦੇ ਵਿੱਚੋਂ। ਅੱਜ ਕੁਝ ਸਾਡੇ ਦੋ ਬੰਦੇ ਵੀ ਉੱਥੇ ਹੁੰਦੇ ਤਾਂ ਹਾਲਾਤ ਨਹੀਂ ਸੀ ਬਣਨੇ। ਇਸ ਪਾਣੀ ਨੂੰ ਪਹਿਲੋਂ ਰਿਲੀਜ਼ ਕਰਦੇ ਤਾਂ ਹੋ ਸਕਦਾ ਚਲੋ ਮਾੜਾ ਮੋਟਾ ਨੁਕਸਾਨ ਹੁੰਦਾ, ਹੋ ਸਕਦਾ ਵੀ ਬਿਲਕੁਲ ਹੀ ਨਾ ਹੁੰਦਾ, ਪਰ ਜਾਣ ਬੁੱਝ ਕੇ ਇੱਕ ਜਗ੍ਹਾ ਤੇ ਪਾਣੀ ਇਕੱਠਾ ਕਰਕੇ ਉਹਨੂੰ ਇੱਕਦਮ ਛੱਡ ਕੇ ਜਾਣ ਬੁੱਝ ਕੇ ਸਾਨੂੰ ਇਹ ਸਜ਼ਾ ਦਿੱਤੀ ਜਾ ਰਹੀ ਹੈ। ਮੈਂ ਇੱਕ ਆਪਦੀ ਲਾਸਟ ਗੱਲ ਕਰਨੀ ਚਾਹੁੰਦਾ। ਇੱਕ ਵੀਡੀਓ ਆਪਾਂ ਵੇਖਦੇ ਹਾਂ ਕਿ ਇੱਕ ਨੌ ਕਿਸਾਨ ਹੈ ਜਿਹੜਾ ਉਹ ਆਪਦੇ ਪਸ਼ੂਆਂ ਦੇ ਰੱਸੇ ਲਾਹ ਰਿਹਾ। ਜੇ ਉਹ ਰੱਸੇ ਨਹੀਂ ਲਾਹੁੰਦਾ ਤੇ ਪਾਣੀ ਨਾਲ ਉਹ ਪਸ਼ੂ ਡੁੱਬ ਜਾਣਗੇ, ਮਰ ਜਾਣਗੇ। ਉਹਨੂੰ ਪਤਾ ਕਿ ਜਿੰਨਾ ਤੇਜ਼ ਪਾਣੀ ਹੈ ਇਹ ਪਸ਼ੂ ਰੁੜ੍ਹ ਜਾਣੇ ਨੇ, ਇਹ ਮੇਰੇ ਦੁਬਾਰਾ ਹੱਥ ਨਹੀਂ ਆਉਣੇ। ਬੜੇ ਸੋਹਣੇ ਦਰਸ਼ਨੀ ਪਸ਼ੂ ਨੇ ਉਹਦੇ ਸਾਰੇ, ਬਹੁਤ ਸੋਹਣੇ, ਉਹਦਾ ਦਿਸਦਾ ਪਿਆ ਗੱਲ ਤੋਂ ਵੀ ਧਲਿਆਰੇ ਪਾਏ ਹੋਏ ਨੇ ਉਹਨੇ। ਤਾਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਕਿ ਇੱਕ ਵਾਰ ਉਸ ਕਿਸਾਨ ਦੀ ਥਾਂ ਤੇ ਖਲੋ ਕੇ ਵੇਖੋ, ਇੱਕ ਵਾਰ ਉਸ ਕਿਸਾਨ ਦਾ ਮਨ ਪੜ੍ਹੋ। ਰੋਣਾ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਹੁੰਦਾ, ਜਜ਼ਬਾਤ ਨੇ ਜਿਹੜੇ ਬੰਦੇ ਦੇ, ਉਹ ਬੰਦੇ ਨੂੰ ਬਦੋ ਬਦੀ ਰਵਾ ਦਿੰਦੇ ਨੇ।
ਪ੍ਰਧਾਨ ਜੀ, ਜਿਹੜੇ ਛੋਟੇ ਵਰਗ ਦੇ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀ ਚਾਰ ਕਿੱਲੇ ਪੈਲੀ ਜਾਂ ਜਿਨ੍ਹਾਂ ਠੇਕੇ ਤੇ ਲਈ ਹੋਈ ਹੈ, ਜਿਨ੍ਹਾਂ ਤੋਂ ਠੇਕੇ ਤੇ ਲਈ ਹੋਈ ਹੈ, ਉਹਨਾਂ ਨੂੰ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ ਵੀ ਐਤਕੀਂ ਉਹਨਾਂ ਦਾ ਠੇਕਾ ਉਹਨਾਂ ਕੋਲੋਂ ਨਾ ਲਿੱਤਾ ਜਾਵੇ?
ਵੇਖੋ, ਅਸੀਂ ਇਹ ਅਪੀਲ ਜ਼ਰੂਰ ਕਰਾਂਗੇ ਕਿ ਜਿੱਥੋਂ ਜਿੰਨਾ ਸਹਿਯੋਗ ਹੁੰਦਾ ਕਰੋ, ਕਰ ਵੀ ਰਹੀ ਸੰਗਤ ਤੇ ਕਰੇਗੀ ਵੀ, ਕਿਉਂਕਿ ਅੱਜ ਜੋ ਠੀਕ ਹਾਲਾਤ ਨੇ ਸੰਗਤ ਕਰਕੇ ਹੀ ਨੇ।
ਇਹ ਵੀ ਇੱਕ ਸੇਵਾ।
ਸਰਕਾਰ ਤੇ ਹੁੰਦਾ ਤਾਂ ਇਹ ਇੱਕ ਖੁੱਲੇ ਖੋਟੇ ਪੈਸੇ ਦਾ ਵੀ ਕੱਖ ਨਹੀਂ ਸੀ ਹੋਣਾ। ਇਹ ਨੁਕਸਾਨ ਨਾਲੋਂ ਘੱਟ ਤੋਂ ਘੱਟ ਸੱਠ ਪਰਸੈਂਟ ਵੱਧ ਹੋਰ ਨੁਕਸਾਨ ਹੋਣਾ ਸੀ। ਲੋਕਾਂ ਨੇ ਕੀਤਾ। ਤੁਹਾਡੀ ਠੇਕੇ ਵਾਲੀ ਗੱਲ ਜਿਹੜੀ ਇਹ ਵੀ ਲੋਕ ਕਰਨਗੇ, ਪਰ ਨਾਲ ਦੀ ਨਾਲ ਇਹ ਆ ਵੀ ਜਿਹੜਾ ਭਾਈਚਾਰਕ ਸਾਂਝ ਅਸੀਂ ਆ ਵਿਖਾਈ ਇੱਥੇ, ਇਸ ਭਾਈਚਾਰਕ ਸਾਂਝ ਦੇ ਨਾਲ ਅਗਲਾ ਘੋਲ ਬਹੁਤ ਵੱਡਾ, ਲੜਾਈ ਬਹੁਤ ਵੱਡੀ ਏ। ਜਿਹੜੀ ਇਹ ਮੁਸੀਬਤ ਅੱਜ ਸਾਡੇ ਗਲ 'ਚ, ਜਿੱਦਣ ਇਹ ਪਾਣੀ ਲਹਿ ਗਿਆ, ਇਹ ਮੁਸੀਬਤ ਇਦੋਂ ਹਜ਼ਾਰ ਗੁਣਾ ਵੱਧ ਸਾਡੇ ਗਲ ਪੈਣੀ ਏ। ਤਾਂ ਉਸ ਮੁਸੀਬਤ ਦੇ ਨਾਲ ਨਜਿੱਠਣ ਲਈ ਜ਼ਰੂਰੀ ਹੈ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੀ ਜਾਵੇ ਤੇ ਉੱਥੇ ਵਰਤੀ ਜਾਵੇ।
ਕੀ ਸਰਕਾਰਾਂ ਨੂੰ ਵੀ ਇਸ ਚੀਜ਼ ਨੂੰ ਦੇਖ ਕੇ ਪਹਿਲਾਂ ਤਿਆਰ ਹੋਣਾ ਚਾਹੀਦਾ?
ਦੇਖੋ, ਮੈਂ ਤਾਂ ਕਹਿ ਰਿਹਾ ਨਾ ਕਿ ਸਰਕਾਰ ਜਿਹੜੀ ਹੈ ਅਠੱਤੀ ਲੱਖ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲਾਨਾ ਟੈਕਸ ਲੈਂਦੀ ਪੰਜਾਬ ਤੋਂ ਪੰਜਾਬ ਸਰਕਾਰ, ਛੱਬੀ ਲੱਖ ਕਰੋੜ ਰੁਪਈਆ ਲੈਂਦੀ ਕੇਂਦਰ ਪੰਜਾਬ ਤੋਂ ਟੈਕਸ ਦੇ ਰੂਪ ਦੇ ਵਿੱਚ। ਅੱਜ ਇਹ ਕਹਿੰਦੇ ਨੇ ਡੇਢ ਲੱਖ ਏਕੜ ਝੋਨਾ ਡੁੱਬਿਆ ਹੈ ਫਸਲ, ਪਰ ਜਿਹੜੀ ਅਸਲ 'ਚ ਤਿੰਨ ਲੱਖ ਦੇ ਕਰੀਬ ਏਕੜ। ਜੇ ਪੰਜਾਹ ਹਜ਼ਾਰ ਵੀ ਕਿੱਲੇ ਦਾ ਡੇਢ ਲੱਖ ਨੂੰ ਦੇਣ ਤਾਂ ਪੰਜਾਹ ਹਜ਼ਾਰ ਕਰੋੜ ਦੀ ਲੋੜ ਏ। ਸਾਰਾ ਤੁਸੀਂ ਸਮਝ ਲਓ ਵੀ ਜੇ ਅਸਲ 'ਚ ਜਿਹੜਾ ਇੱਕ ਲੱਖ ਰੁਪਈਏ ਦੀ ਸਾਡੀ ਮੰਗ ਹੈ ਇੱਕ ਕਿੱਲੇ ਦਾ, ਪਸ਼ੂਆਂ ਦਾ ਅਲੱਗ, ਘਰ ਦਾ ਅਲੱਗ, ਬੋਰਾਂ ਦਾ ਅਲੱਗ, ਹੋਰ ਦੁਕਾਨਾਂ ਦਾ ਨੁਕਸਾਨ ਅਲੱਗ, ਮਜ਼ਦੂਰਾਂ ਨੂੰ ਪ੍ਰਤੀ ਪਰਿਵਾਰ ਪੰਜਾਹ ਹਜ਼ਾਰ ਰੁਪਈਆ ਉਹ ਅਲੱਗ, ਤਾਂ ਜੇ ਸਾਰੇ ਕਾਸੇ ਦਾ ਪ੍ਰਬੰਧ ਕਰੀਏ ਤੇ ਸਿਰਫ ਦੋ ਕਰੋੜ ਰੁਪਈਏ ਦੀ, ਦੋ ਸੌ ਦੋ ਹਜ਼ਾਰ ਕਰੋੜ ਰੁਪਈਏ ਦੀ ਲੋੜ ਏ।
ਭਗਵਾਨ ਮਾਨ ਤਾਂ ਕਹਿ ਰਿਹਾ ਵੀ ਅਸੀਂ ਵੱਡੇ ਵੱਡੇ ਫੰਡ ਜਾਰੀ ਕਰਤੇ ਨੇ।
ਕਿੱਥੇ ਹੈ, ਕਿੱਥੇ ਨੇ ਉਹ?
ਵੇਖੋ, ਕੋਈ ਵੀ ਚੀਜ਼ ਏ ਉਹ ਦਿਸਣੀ ਤਾਂ ਚਾਹੀਦੀ ਹੈ ਨਾ ਕਿਤੇ। ਤਾਂ ਉਹ ਹਜ਼ਾਰਾਂ ਕਰੋੜ ਦੇ ਫੰਡ ਭਗਵੰਤ ਮਾਨ ਜੀ ਕਿੱਥੇ ਵਰਤਿਆ ਏ? ਇੱਕ ਰੁਪਈਏ ਦਾ ਦੱਸੋ ਵੀ ਆਹ ਰੁਪਈਆ ਸਾਡੀ ਸਰਕਾਰ ਦਾ ਲੱਗਾ। ਬੇਸ਼ਰਮੀ ਇੰਨੀ ਏ, ਚਾਰ ਐਮਐਲਏ ਨੇ ਫਿਰੋਜ਼ਪੁਰ ਦੇ, ਲੋਕ ਲੈ ਕੇ ਆਉਂਦੇ ਰਾਸ਼ਨ, ਤਾਂ ਉਹ ਆਪਦੇ ਉੱਥੇ ਰਾਸ਼ਨ ਇੱਕ ਜਗ੍ਹਾ ਤੇ ਖਿਲਾਰ ਕੇ ਉੱਥੇ ਆਉਂਦੇ ਨੇ, ਫੋਟੋ ਖਿਚਾਉਂਦੇ ਨੇ ਰਾਸ਼ਨ ਦੇ ਨਾਲ ਤੇ ਘਰਾਂ ਨੂੰ ਚਲੇ ਜਾਂਦੇ ਨੇ ਤੇ ਮੀਡੀਆ 'ਚ ਪਾ ਦਿੰਦੇ ਨੇ ਵੀ ਇਹ ਰਾਸ਼ਨ ਆਮ ਆਦਮੀ ਪਾਰਟੀ ਨੇ ਭੇਜਿਆ ਜੀ। ਭਗਵੰਤ ਮਾਨ ਇੱਕ ਸਾਡੀ ਭੈਣ ਦੇ ਗਲ ਲਾ ਕੇ ਰੋਂਦਾ ਪਿਆ। ਆਮ ਆਦਮੀ ਪਾਰਟੀ ਦੀ ਭੈਣ ਸਾਡੀ ਪੱਕੀ ਵਰਕਰ ਏ, ਉਹਦੇ ਘਰ ਵਾਲਾ ਪੱਕਾ ਵਰਕਰ ਏ, ਆਮ ਆਦਮੀ ਪਾਰਟੀ ਦੇ ਨੇ। ਕੀ ਉਹ ਸਾਡੀ ਕੱਲੀ ਉਹੀ ਇੱਕੋ ਬੀਬੀ ਰਹਿ ਗਈ ਸੀ ਗਲ ਲਾ ਕੇ ਰੋਣ ਨੂੰ? ਆ ਜਿਹੜੀਆਂ ਹਾੜ ਚ ਰੁੜੀਆਂ ਫਿਰਦੀਆਂ ਨੇ, ਜਿਨ੍ਹਾਂ ਵਿਚਾਰੀਆਂ ਨੇ ਸਲਵਾਰਾਂ ਟੰਗੀਆਂ ਹੋਈਆਂ ਨੇ ਤੇ ਇੱਕ ਸਲਵਾਰ ਬਦਲਣ ਜੋਗੀ ਵੀ ਨਹੀਂ ਬਚੀ ਕੱਪੜੇ, ਇਹਨਾਂ ਦੇ ਇਹ ਆ ਕੇ ਗਲ ਨਹੀਂ ਸੀ ਲੱਗ ਸਕਦੇ? ਇਹਨਾਂ ਦਾ ਜਹਾਜ਼ ਜੰਮੂ ਜਾ ਕੇ ਉਤਰਿਆ ਹੈ, ਇਹ ਫਿਰੋਜ਼ਪੁਰ ਨਹੀਂ ਉਤਰ ਸਕਦਾ ਸੀ? ਇਹ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਨਹੀਂ ਉਤਰ ਸਕਦਾ ਸੀ? ਜੇ ਨਹੀਂ ਸੀ ਉਤਰ ਸਕਦਾ ਤਾਂ ਕੀ ਇਹ ਸ- ਸੜਕਾਂ ਖਤਮ ਹੋ ਗਈਆਂ ਨੇ? ਸਾਰੀਆਂ ਗੱਡੀਆਂ ਖਤਮ ਹੋ ਗਈਆਂ ਨੇ? ਕੋਈ ਸ਼ਰਮ ਕਰਦੇ ਜਿਹੜੇ ਹੈਲੀਕਾਪਟਰਾਂ ਤੇ ਝੂਟੇ ਲੈਂਦੇ ਪਏ ਨੇ। ਇੰਨਾ ਕੋਈ ਪੰਜਾਬ ਨੂੰ ਦੇਣ ਦੇ, ਇਹਦੇ ਨਾਲ ਹੀ ਪੰਜਾਬ ਨੂੰ ਕੋਈ ਆਸਰਾ ਹੋ ਜਾਂਦਾ। ਤਾਂ ਸਰਕਾਰ ਨੂੰ ਬੇਨਤੀ ਵੀ ਤਿਆਰੀ ਕਰ ਲਓ, ਤੇਈ ਤਰ੍ਹਾਂ ਅਸੀਂ ਮਾਫ ਨਹੀਂ ਜੇ ਕਰਨਾ। ਹੁਣ ਇਸ ਵਾਰੀ ਅਸੀਂ ਲੈਣਾ ਜੇ ਤੁਹਾਡੇ ਤੋਂ ਬੰਦਰਿਆਂ ਤੇ ਦੇ ਦੋਗੇ ਤਾਂ ਵੀ ਠੀਕ ਹੈ, ਨਹੀਂ ਤੇ ਕੁੱਟ ਕੇ ਲਵਾਂਗੇ।
ਦੂਜੀ ਤਰ੍ਹਾਂ ਲਵਾਂਗੇ।